budhlada ਸ਼ਹਿਰ ਦੇ ਆਬਾਦੀ ਵਾਲੇ ਖੇਤਰ ਵਾਰਡ ਨੰਬਰ 2 ਨੇੜੇ ਪੁਰਾਣੇ ਕਿਲੇ ਵਿੱਚ ਅੱਜ ਫਿਲਮੀ ਅੰਦਾਜ਼ ਵਿੱਚ ਤਿੰਨ ਨੌਜਵਾਨ ਮੋਟਰਸਾਈਕਲ ਸਵਾਰਾਂ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਮਨਸ਼ਾ ਨਾਲ ਇੱਕ ਬੈਗ ਵਿੱਚ ਮਾਰੂ ਹਥਿਆਰ ਹੋਣ ਦਾ ਸ਼ੱਕ ਪੈਣ ਤੇ budhlada ਥਾਣੇ ਦੀ ਪੀਸੀਆਰ ਪਾਰਟੀ ਵੱਲੋਂ ਪਿੱਛਾ ਕਰਨ ਤੇ ਨੌਜਵਾਨ ਬੈਗ ਸੁੱਟ ਕੇ ਨੱਸ ਗਏ। ਥਾਣਾ ਸ਼ਹਿਰੀ ਦੇ ਮੁਖੀ ਭੁਪਿੰਦਰਜੀਤ ਸਿੰਘ ਨੇ ਦੱਸਿਆ ਕਿ ਅੱਜ ਦੁਪਹਿਰ ਸਮੇਂ ਪੀਸੀਆਰ ਮੁਲਾਜ਼ਮਾਂ ਨੂੰ ਤਿੰਨ ਅਣਪਛਾਤੇ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸਨ, ਉਹਨਾਂ ਤੇ ਸ਼ੱਕ ਪੈਣ ਤੇ ਜਦ ਪਿੱਛਾ ਕੀਤਾ ਗਿਆ ਤਾਂ ਉਕਤ ਨੌਜਵਾਨ ਆਬਾਦੀ ਵਾਲੇ ਖੇਤਰ ਵਾਰਡ ਨੰਬਰ 2 ਵਿੱਚ ਤੇਜ਼ੀ ਨਾਲ ਭੱਜੇ। ਪੁਲਿਸ ਦੀ ਪੀਸੀਆਰ ਵੀ ਉਹਨਾਂ ਪਿੱਛੇ ਦੌੜੇ, ਪਰ ਨੌਜਵਾਨ ਆਬਾਦੀ ਵਾਲੇ ਖੇਤਰ ਦਾ ਫਾਇਦਾ ਚੁੱਕਦਿਆਂ ਮਾਰੂ ਹਥਿਆਰ ਵਾਲਾ ਬੈਗ ਸੁੱਟ ਕੇ ਫਰਾਰ ਹੋ ਗਏ।
ਹਾਂਜੀ, ਅੱਜ ਸਾਡੇ ਪੀਸੀਆਰ ਪਾਰਟੀ ਜਿਹੜੀ ਪੈਟਰੋਲਿੰਗ ਤੇ ਸੀਗੀ, ਉੱਥੋਂ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਾਨੂੰ ਥੋੜਾ ਸ਼ੱਕੀ ਜਿਹੇ ਲੱਗੇ। ਉਹ ਮੋਟਰਸਾਈਕਲ ਭਜਾ ਕੇ ਲੈ ਗਏ ਗਲੀਆਂ ਵਿੱਚ ਹੁੰਦੇ ਹੋਏ, ਤੇ ਉਹਨਾਂ ਨੇ ਇੱਕ ਬੈਗ ਸਿੱਟਿਆ ਸੀਗਾ। ਉਹ ਚੈੱਕ ਕੀਤਾ, ਉਹਦੇ 'ਚ ਇੱਕ ਆਪਾਂ ਜਿਹੜਾ ਕੁਤਰਾ ਕਰਨ ਲਈ ਮਸ਼ੀਨ ਦਾ ਦਾਤਰ ਹੁੰਦਾ ਗਾ, ਟੋਕਾ ਕਹਿੰਦੇ ਜਿਹਨੂੰ, ਉਹ ਸੀਗਾ। ਹੋਰ ਕੋਈ ਇਸ ਦੇ ਤਰ੍ਹਾਂ ਦੀ ਗੱਲ ਨਹੀਂ ਸੀਗੀ, ਕੋਈ ਨਸ਼ੇ ਪੱਤੇ ਵਾਲੀ ਨਹੀਂ ਕੋਈ ਗੱਲ ਸੀਗੀ।